ਦੇਖੋ, ਗੱਲ ਇਹ ਹੈ ਕਿ ਰਵੀ ਕਰਨ ਸਿੰਘ ਕਾਹਲੋਂ ਨੇ ਬੜੀ ਵੱਡੀ ਗੱਦਾਰੀ ਜਿਹੜੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਆਪਣੇ ਨਿੱਜੀ ਲਾਲਚਾਂ ਵਾਸਤੇ, ਨਿੱਜੀ ਲਾਲਸਾ ਵਾਸਤੇ ਕੀਤੀ ਹੈ। ਪਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਰਾ ਡੇਰਾ ਬਾਬਾ ਨਾਨਕ ਦੀ ਜਿੰਨੇ ਸਾਡੇ ਅਕਾਲੀ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਹੈ, ਸਾਰੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ। ਸੋ ਉਹਨੇ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਕਾਹਲੋਂ ਸਾਹਿਬ ਦੀ ਦਸਤਾਰ ਨੂੰ ਵੀ ਦਾਗ ਲਾਇਆ ਔਰ ਪਾਰਟੀ ਦੇ ਜਿਹੜਾ ਸਾਰੇ ਪੰਜਾਬ ਦੇ ਵਰਕਰਾਂ ਦਾ ਫੈਸਲਾ ਸੀ ਕਿ ਅਸੀਂ ਵੱਖਰੇ ਚੋਣ ਲੜਨੀ ਹੈ, ਫਿਰ ਜਾ ਕੇ ਭਾਰਤੀ ਜਨਤਾ ਪਾਰਟੀ ਬੈਠ ਕੇ ਉਸ ਗੱਲ ਦਾ ਵੀ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਸੀ ਸਾਰੇ ਪੰਜਾਬ ਦੀਆਂ, ਉਹਦਾ ਵੀ ਬਹੁਤ ਵੱਡਾ ਅਪਮਾਨ ਕੀਤਾ। ਇਸ ਕਰਕੇ ਠੀਕ ਹੈ, ਇਕੱਲੇ ਬੰਦੇ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ। ਵਰਕਰ ਸਾਡਾ ਕਾਇਮ ਹੈ, ਆਗੂ ਸਾਡੇ ਕਾਇਮ ਹੈ ਔਰ ਡਟ ਕੇ ਇਸ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਵੀ ਔਰ ਜਿੱਤਾਂਗੇ। ਨਿੱਜੀ ਲਾਲਸਾ, ਹਾਲਾਤ ਤਾਂ ਹੋਰ ਕਾਹਦੇ ਆ? ਜਦੋਂ ਬੰਦੇ ਦੀ ਜਿਹੜੀ ਹੈ ਰਾਜਨੀਤਿਕ ਭੁੱਖ ਜਿਹੜੀ ਹੈ ਬਹੁਤ ਵੱਧ ਜਾਵੇ। ਹੁਣ ਸ਼੍ਰੋਮਣੀ ਅਕਾਲੀ ਦਲ ਚ ਰਹਿ ਕੇ ਤਾਂ ਹਮੇ ਸੰਘਰਸ਼ ਕਰਨਾ ਪੈਣਾ ਲੋਕਾਂ ਦੇ ਵਾਸਤੇ। ਇਹ ਚਾਹੁੰਦੇ ਆ 24 ਘੰਟੇ ਸਰਕਾਰਾਂ ਦੇ ਵਿੱਚ ਰਹਿਣਾ, ਇਸ ਕਰਕੇ ਸਿਕਿਉਰਟੀਆਂ ਹੋਰ ਚਾਹੀਦੀਆਂ, ਅੱਗੇ ਬਹੁਤ ਨੇ। ਇਹਨਾਂ ਗੱਲਾਂ ਕਰਕੇ ਵਰਕਰ ਦੀ ਭਾਵਨਾ ਨੂੰ ਸੱਟ ਮਾਰਨੀ, ਉਹਨਾਂ ਦੇ ਐਡਾ ਵੱਡੀ ਸੇਵਾ ਨੂੰ ਅਣਗੌਲਿਆ ਕਰਨਾ, ਇਹ ਬਾਅਦ ਦੇ ਵਿੱਚ ਹਮੇਸ਼ਾ ਜਿਹੜਾ ਪਛਤਾਏਗਾ ਕਿ ਮੈਂ ਬਹੁਤ ਗਲਤ ਫੈਸਲਾ। ਪਿਛਲੇ ਲਗਾਤਾਰ ਪ੍ਰਧਾਨ ਸਾਹਿਬ ਨੇ ਵੀ ਕਿੰਨੀ ਵਾਰੀ ਫੋਨ ਕਰਕੇ ਗੱਲਬਾਤ ਕੀਤੀ। ਕੱਲ ਮੈਂ 22 ਵਾਰੀ ਟੈਲੀਫੋਨ ਕੀਤਾ, ਇੱਕ ਦਿਨ 'ਚ 22 ਵਾਰੀ ਮੈਂ ਗੱਲ, ਇੱਕ ਵਾਰੀ ਵੀ ਟੈਲੀਫੋਨ ਮੇਰਾ ਅਟੈਂਡ ਨਹੀਂ ਕੀਤਾ। ਜਿਸ ਦਿਨ ਨੋਮੀਨੇਸ਼ਨ ਫਾਈਲ ਕਰਨੀ ਸੀ, ਉਸ ਦਿਨ ਵੀ ਅਸੀਂ ਪੂਰੀ ਕੋਸ਼ਿਸ਼ ਕੀਤੀ, ਉਸ ਦਿਨ ਬਿਮਾਰੀ ਦਾ ਬਹਾਨਾ ਲਾ ਲਿਆ। ਪਰ ਅੰਦਰੋਂ ਖਾਤੇ ਦੇਖੋ ਕਿ ਕੱਲ 9 ਵਜੇ ਅਸੀਂ ਫੈਸਲਾ ਕੀਤਾ ਤੇ ਸਵੇਰੇ ਜਾਖੜ ਸਾਹਿਬ ਵੀ ਪਹੁੰਚ ਗਏ ਉੱਥੇ, ਮਨਜਿੰਦਰ ਸਰਸਾ ਵੀ ਪਹੁੰਚ ਗਿਆ, ਸਾਰੀ ਗੁਜਰਾਤ ਦੇ ਲੀਡਰ ਵੀ ਪਹੁੰਚ ਗਏ। ਇਹ ਸਾਰੀ ਖਿਚੜੀ ਕਈ ਦਿਨਾਂ ਤੋਂ ਪੱਕੀ ਹੋਈ ਸੀ। ਪਹਿਲਾਂ ਆਮ ਆਦਮੀ ਪਾਰਟੀ ਨਾਲ ਵੀ ਪੱਕਦੀ ਰਹੀ ਆ, ਸਾਨੂੰ ਸਾਰਾ ਸਾਡੇ ਵਰਕਰ ਨਾਲ ਨਾਲ ਦੱਸਦੇ ਸੀ ਜਦੋਂ ਸਲਾਹਾਂ ਹੁੰਦੀਆਂ ਸੀ। ਪਰ ਵਰਕਰਾਂ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਵੀ ਕੋਈ ਜ਼ਿੰਮੇਵਾਰ ਬੰਦਾ ਜਿਹੜਾ ਉਹਦੇ ਨਾਲ ਪਾਰਟੀ ਛੱਡ ਕੇ ਨਹੀਂ ਗਿਆ। ਦੇਖੋ, ਜਿਹੜੀ ਜਥੇਦਾਰ ਸੁੱਚਾ ਸਿੰਘ ਲੰਗਾਹ ਦੀ ਰੈਲੀ ਹੈ, ਉਹਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸੰਬੰਧ, ਉਹ ਬਹੁਤ ਪਹਿਲਾਂ ਜਿਹੜੀ ਹੈ ਪਾਰਟੀ ਤੋਂ ਅਸਤੀਫਾ ਦੇ ਚੁੱਕੀ। ਇਸ ਕਰਕੇ ਅਸੀਂ ਤਾਂ ਜਿਹੜਾ ਕੋਈ ਬੰਦਾ ਪਾਰਟੀ ਦੇ ਵਿੱਚ ਹੀ ਨਹੀਂ ਹੈ, ਉਹ ਆਪਣਾ ਜੋ ਮਰਜ਼ੀ ਕੰਮ ਕਰੇ। ਸਾਡਾ ਹੁਣ ਅੱਜ ਅਸੀਂ ਇਹਨੂੰ ਕੱਢ ਦਿੱਤਾ ਰਵੀ ਕਰਨ ਕਾਹਲੋਂ ਨੂੰ, ਇਸ ਤੋਂ ਬਾਅਦ ਸਾਡੇ ਇੱਥੇ ਕੋਈ ਡਿਸਿਪਲਿਨ ਲਾਗੂ ਨਹੀਂ ਹੁੰਦਾ। ਇਹ ਭਾਵੇਂ ਰੋਜ਼ ਹੀ ਆ ਕੇ ਇੱਥੇ ਰੈਲੀਆਂ ਕਰੇ, ਅਸੀਂ ਇਹਦੀ ਰੈਲੀ ਥੋੜ੍ਹੀ ਰੋਕਾਂਗੇ। ਜਿਹੜੇ ਬੰਦੇ ਦਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹ ਆਪਣਾ ਇੰਡੀਪੈਂਡੈਂਟ ਹੈ, ਜੋ ਮਰਜ਼ੀ ਕਰੇ। ਜੇ ਦੱਸਣ ਤੇ ਸਹੀ ਨਾ ਵੀ ਜਿਹਨੇ ਕਿਹਾ। ਚੱਲਦੀਆਂ ਰਹਿੰਦੀਆਂ ਹੁੰਦੀਆਂ। ਰਾਜਨੀਤੀ ਦੇ ਵਿੱਚ ਅਫਵਾਹਾਂ ਨੂੰ ਕਦੇ ਵੀ ਰੋਕਿਆ ਨਹੀਂ ਜਾ ਸਕਦਾ ਹੁੰਦਾ। ਜਦੋਂ ਇਲੈਕਸ਼ਨ ਹੁੰਦੀਆਂ, ਸਰਕਾਰਾਂ, ਏਜੰਸੀਆਂ, ਦੂਜੀਆਂ ਬਹੁਤ ਕੁਝ ਜਿਹੜੇ ਆ ਇਦਾਂ ਦੀ ਮਿਸ ਇਨਫੋਰਮੇਸ਼ਨ ਕੰਪੇਨ, ਅਫਵਾਹਾਂ ਉਡਾਉਂਦੀਆਂ ਰਹਿੰਦੀਆਂ। ਮੈਚੁਰ ਪਾਰਟੀਆਂ ਕਦੀ
ਜੇ ਮੈਨੂੰ ਕਬਜ਼ੇ ਕਰਨ ਦੀ ਲੋੜ ਪਈ ਤਾਂ ਮੈਂ ਡੰਡਾ ਲੈ ਕੇ ਆਪ ਖੜਾ ਹੋਵਾਂਗਾ।
ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ। ਸਾਨੂੰ ਸਾਡੇ ਵਰਕਰ ਦੇ ਉੱਤੇ ਮਾਣ ਹੈ। ਹਰ ਔਖੇ ਸਮੇਂ ਦੇ ਉੱਤੇ ਮੈਂ ਅੱਜ ਵੀ ਕਹਿ ਸਕਦਾ ਕਿ ਨੌ ਹਲਕਿਆਂ ਦੇ ਵਿੱਚੋਂ ਸਭ ਤੋਂ ਸਾਡਾ ਵਰਕਰ ਤਗੜਾ ਉਹ ਡੇਰਾ ਬਾਬਾ ਨਾਨਕ। ਔਰ ਉਹਦਾ ਸਬੂਤ ਹੈ ਕਿ ਅੱਜ ਉਹਨਾਂ ਦੇ ਲੀਡਰ ਨੇ ਉਹਨਾਂ ਨਾਲ ਗਦਾਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਬੰਦਾ ਵੀ ਆਪਣੇ ਲੀਡਰ ਨਾਲ ਨਹੀਂ ਗਿਆ, ਸਾਰੇ।
ਕੰਪੇਨ ਕਿਸ ਤਰ੍ਹਾਂ ਚੱਲੇਗੀ ਡੇਰਾ ਬਾਬਾ ਨਾਨਕ?
ਤੇ ਉਹ ਅਸੀਂ ਅੱਜ ਬੈਠ ਕੇ ਜਿਹੜਾ ਹੈਗਾ, ਕਿਉਂਕਿ 2 ਹਫ਼ਤੇ ਦੇ ਵਾਸਤੇ ਅਸੀਂ ਟੈਂਪਰੇਰੀ ਕੋਈ ਅਰੇਂਜਮੈਂਟ ਕਰ ਲਵਾਂਗੇ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਆਪ ਆ ਕੇ ਸਾਰੇ ਜਿਹੜੇ ਜਿੰਨੇ ਸੀਨੀਅਰ ਸਾਡੇ ਲੀਡਰ ਤੇ ਵਰਕਰ ਨੇ, ਉਹਨਾਂ ਨਾਲ ਪ੍ਰੋਪਰ ਮੀਟਿੰਗ ਕਰਨਗੇ, ਖੁੱਲ੍ਹੀ ਵਿਚਾਰ ਹੋਏਗੀ, ਜੋ ਇੱਥੋਂ ਦੇ ਵਰਕਰ ਚਾਹੁਣਗੇ ਉਹ ਫੈਸਲਾ। ਉਹਦੇ ਵਾਸਤੇ ਜਿਹੜਾ ਟੈਂਪਰੇਰੀ ਅਰੇਂਜਮੈਂਟ ਕਿ ਕਿਵੇਂ ਕੰਪੇਨ ਚਲਾਉਣਾ, ਕਿਵੇਂ ਮੀਟਿੰਗਾਂ ਕਰਨੀਆਂ, ਕਿਵੇਂ ਪ੍ਰਚਾਰ ਚਲਾਉਣਾ, ਉਹਦੇ ਵਾਸਤੇ ਸਾਡੇ ਕੋਲ ਵਰਕਰ ਰਹਿੰਦੇ ਆ। ਅਸੀਂ ਇਹ ਜ਼ਿੰਮੇਵਾਰੀਆਂ ਵੰਡ ਕੇ ਸਾਰਿਆਂ ਦੀਆਂ ਅੱਜ ਹੀ ਬੈਠ ਕੇ ਲਾ। ਪ੍ਰਧਾਨ ਸਾਹਿਬ ਦਾ ਮੈਸੇਜ ਬੜਾ ਕਲੀਅਰ ਹੈ ਕਿ ਪਾਰਟੀ ਅਨੁਸ਼ਾਸਨ, ਪਾਰਟੀ ਨਾਲ ਗਦਾਰੀ, ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲਾ ਕੋਈ ਜਿੰਨਾ ਮਰਜ਼ੀ ਵੱਡਾ ਹੋਵੇ, ਉਹਨੂੰ ਜਾਂ ਪਾਰਟੀ ਦੇ ਵਿੱਚ ਟੋਲਰੇਟ ਨਹੀਂ ਕੀਤਾ ਜਾਊ। ਵਰਕਰਾਂ ਤੇ ਤਾਂ ਮੈਨੂੰ ਮਾਣ ਹੈ। ਦੇਖੋ, ਸਰਪੰਚ ਤੇ ਤਾਂ ਹੋਵੇ ਕਿ ਵਰਕਰ ਨਾ ਕੋਈ ਅੱਧੇ ਉੱਧਰ ਚਲੇ ਗਏ ਹੋਣ ਤੇ ਅੱਧੇ ਉੱਧਰ ਚਲੇ ਗਏ ਹੋਣ। ਵਰਕਰ ਤਾਂ ਇੱਕ ਅੱਧ ਰਾਤ ਦੇ 12:30 ਵਜੇ ਤੱਕ ਸੁਨੇਹੇ ਲੱਗਦੇ ਆ, ਅੱਧਿਆਂ ਦੇ ਫੋਨ ਹੀ ਬੰਦ ਹੁੰਦੇ ਆ। ਤੇ ਫਿਰ ਵੀ ਮੈਂ ਸਮਝਦਾ ਕਿ ਇਹ ਜਿਹੜੀ ਹੈਗੀ ਆ, ਇਹ ਬਹਾਦਰੀ ਹੈ ਸਾਡੀ ਟੀਮ ਦੀ ਕਿ ਉਹਨਾਂ ਨੇ ਫਿਰ ਵੀ ਜਿਹੜੀ ਕਰੀਮ ਹੈ ਉਹ ਇਕੱਠੀ ਕਰ ਲਈ ਹੈ। ਜਿਹੜੇ ਰਹਿ ਗਏ, ਅੱਜ ਅਸੀਂ ਉਹਨਾਂ ਨੂੰ ਅਪਰੋਚ ਕਰਕੇ ਤੇ ਸਾਰਾ ਸਿਸਟਮ ਬਣਾ ਕੇ ਤੇ ਰੈਲੀਆਂ ਦਾ ਸਿਸਟਮ ਸ਼ੁਰੂ ਕਰ ਲਿਆ। ਆ ਥੋੜ੍ਹੀ ਜਿਹੀ ਨਜ਼ਰ ਲੱਗੀ ਆ, ਕੋਈ ਗੱਲ ਨਹੀਂ, ਇਹ ਇੰਨੀ ਕੁ ਨਜ਼ਰ ਰੱਬ ਨੇ ਉਤਾਰ ਦਿੱਤੀ ਹੈ, ਚੰਗੀ ਗੱਲ ਹੈ। ਬਾਹਾਂ ਖੜੀਆਂ ਕਰਕੇ ਵਰਕਰ ਸਾਰੇ ਚਟਾਨ ਵਾਂਗੂ ਪਾਰਟੀ ਦੇ ਨਾਲ ਨੇ। ਸਟੇਜ ਤੇ ਵੀ ਸਾਰੇ ਜ਼ਿੰਮੇਵਾਰ ਸੱਜਣ ਬੋਲੇ ਆ। ਇਹ ਹਲਕਾ ਹੀ ਬਹੁਤ ਤਗੜਾ ਹੈ, ਟਕਸਾਲੀ ਹਲਕਾ ਹੈ, ਵਰਕਰਾਂ ਦੀਆਂ ਕੁਰਬਾਨੀਆਂ। ਇਹਨਾਂ ਨੇ ਕਾਂਗਰਸ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਹਮੇਸ਼ਾ ਲੜੀ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਂਗਰਸੀਆਂ ਨੇ ਪਰਚੇ ਕੀਤੇ ਸਾਡੇ ਲੀਡਰਾਂ ਤੇ, ਤਾਂ ਵੀ ਕਿਸੇ ਨੇ ਪਰਵਾਹ ਨਹੀਂ ਕੀਤੀ।